ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਜੋ ਕਿ ਮੈਂ ਆਪਣੇ ਘਰੋਂ ਕਵਰ ਕਰਕੇ ਦਿਖਾ ਰਿਹਾ ਹਾਂ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਾਜ਼ੀ ਸੂਈ ਸਵਾਈ ਜਰਸੀ ਦਾ ਕ੍ਰੋਸ ਅੰਗ ਵੈੜ ਲੈ ਕੇ ਆਏ ਆਂਗੇ, ਜੋ ਕਿ ਤਕਰੀਬਨ ਦੋ ਤੋਂ ਤਿੰਨ ਦਿਨ ਸੂਈ ਨੂੰ ਹੋ ਗਏ। ਮਗਰ ਫੀਮੇਲ ਕਾਫ ਵੱਛੀ ਹੈਗੀ, ਟੌਪ ਦੇ ਸੀਮਨ ਦੀ। ਥਣ ਲੇਵੇ ਦਾ ਵੈੜ ਦਾ ਕੋਈ ਅੰਤ ਨਹੀਂ, ਆਪਾਂ ਤੁਹਾਨੂੰ ਨੇੜੇ ਤੋਂ ਜੱਜਮੈਂਟ ਕਰਵਾ ਦਿੰਦੇ ਆਂਗੇ। ਥਣ ਲੇਵੇ ਦੀ ਬਹੁਤ ਸਾਫ਼, ਕੱਲਾ ਕੱਲਾ ਨਿਖੜਵਾਂ ਥਣ, ਹੱਥੀ ਚਵਾਈ ਵਾਲਾ, ਕੰਪੈਕਟ ਆਰਡਰ ਕਹਿ ਸਕਦੇ ਆਪਾਂ ਇਹਨੂੰ। ਲੱਤਾਂ ਦੇ ਵਿਚਾਲੇ ਸੀਲ ਠੰਡੀ ਦਾ ਕੋਈ ਅੰਤ ਨਹੀਂ, ਦੇਖੋ ਜਿਵੇਂ ਮਰਜ਼ੀ ਹੱਥ ਬੱਲਾ ਫੇਰੀ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੋ ਟਾਈਮ ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਗਾ, ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲੈ ਸਕਦਾ ਗਾ। ਥਣ ਲੇਵੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾਂ ਥਣ ਹੱਥੀ ਚਵਾਈ ਵਾਲਾ ਲੱਗਿਆ ਗਾ। ਲੇਵੇ ਤੇ ਹੱਥ ਫੇਰਨ ਕਾਰਨ ਵੈੜਮ ਪਸਮੇ, ਚਵਾਈ ਚਬੂਈ ਦੀ ਬਿਲਕੁਲ ਓਕੇ ਆ ਵੈੜ। ਤਕਰੀਬਨ ਤਿੰਨ ਸਾਢੇ ਤਿੰਨ ਦਾ ਸਮਾਂ ਗਾ ਵੀਡੀਓ ਬਣਾਉਣ ਦਾ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਲਿਓ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਜਰਸੀ ਦਾ ਕ੍ਰੋਸ ਅੰਗ, ਦੂਜਾ ਸੂਆ ਦੂਜਾ ਸੂਆ ਜੈਨੂਅਨ ਵੈੜ ਸੂਈ ਹੋਈ ਹੈਗੀ ਤਾਜ਼ੀ, ਤਕਰੀਬਨ ਦੋ ਤੋਂ ਤਿੰਨ ਦਿਨ ਸੂਈ ਨੂੰ ਹੋ ਗਏ। ਕੱਦ ਕਾਠ ਪੱਕਾ ਆਪਾਂ ਫੁੱਲ ਸਾਈਜ਼ ਕਹਿ ਸਕਦੇ ਹਾਂ ਵੈੜ ਦਾ। ਦੰਦਾਂ 'ਚ ਤਕਰੀਬਨ ਛੇ ਛੇ ਦੰਦ ਹੈਗੀ ਵੈੜ। ਵਾਜਬ ਜੀ ਕੀਮਤ ਆਪਾਂ ਇਹਦੀ ਸੱਠ ਹਜ਼ਾਰ ਰੁਪਈਆ ਰੱਖੀ ਹੈ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਤਾਂ ਬਾਈ ਵੀਰ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਲਿਓ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ, ਬੱਚਾ ਚੁੰਗਦਾ ਦਿਖਾਵਾਂਗੇ। ਮੁੱਲ ਆਪਾਂ ਵੀਡੀਓ ਦੇ ਵਿੱਚ ਦੱਸਤਾ ਤੁਹਾਨੂੰ, ਸੱਠ ਕੁ ਹਜ਼ਾਰ ਰੁਪਈਆ ਡਿਮਾਂਡ ਆ, ਕੋਈ ਫਿਕਸ ਪ੍ਰਾਈਜ਼ ਨਹੀਂ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਬੱਸੀ ਆਪਾਂ ਤੁਹਾਨੂੰ ਚੁੰਗਦੀ ਦਿਖਾਤੀ ਆ, ਦੇਖੋ ਵਿੱਚ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਨੇ ਵੀ ਭਾਈ ਬੱਸੀ ਚੁੰਗਦੀ ਦਿਖਾਇਆ ਕਰੋ। ਨਿਆਣਾ ਪਾਉਣਾ ਹੋਇਆ ਪਾ ਸਕਦੇ ਹੋ, ਨਹੀਂ ਪਾਉਣਾ ਹੋਇਆ ਨਾ ਪਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ, ਵਧੀਆ ਮੋਟੀ ਮੋਟੀ ਚਵਾਈ ਆ ਬੈੜ ਦੀ। ਚਾਰਾਂ ਥਣਾਂ ਦੀਆਂ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਦੇਖੋ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਗਾ। ਆਪਣਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੱਸਤਾ, ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਵਾਜਬ ਰੇਟ ਸੱਠ ਹਜ਼ਾਰ, ਘਰੇ ਬੰਦਾ ਮਾਣ ਤਾਣ ਜ਼ਰੂਰ ਹੋਊਗਾ। ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ।